ਸਾਡੀ ਜਿਹੜੀ ਇਹ ਆਲ ਇੰਡੀਆ ਦੀ ਕਾਲ ਹੈ, ਕਿਉਂਕਿ ਜਿਹੜੀ ਸੈਂਟਰ ਦੀ ਸਰਕਾਰ ਹੈ, ਮੋਦੀ ਸਰਕਾਰ ਹੈ, ਉਸਨੇ ਸਾਡੇ ਨਾਲ ਬਹੁਤ ਵਾਅਦੇ ਕੀਤੇ ਸੀਗੇ ਵੀ ਅਸੀਂ ਆਂਗਣਵਾੜੀ ਵਰਕਰਾਂ ਨੂੰ ਪੱਕਿਆ ਕਰਾਂਗੇ ਤੇ ਉਹਨਾਂ ਦੇ ਮਾਣ ਭੱਤੇ 'ਚ ਵਾਧਾ ਕਰਾਂਗੇ। ਇੰਨਾ ਚਿਰ ਹੋ ਗਿਆ, ਕੋਈ ਵੀ ਮਾਣ ਭੱਤੇ 'ਚ ਵਾਧਾ ਨਹੀਂ ਕੀਤਾ ਜਾ ਰਿਹਾ। ਨਾ ਹੀ ਸਾਡੀ ਆਂਗਣਵਾੜੀ ਵਰਕਰ ਨੂੰ ਕੋਈ ਗ੍ਰੇਡ ਦਿੱਤੇ ਜਾਂਦੇ ਆ, ਨਾ ਹੀ ਕੋਈ ਪੈਨਸ਼ਨ ਦਾ ਕੋਈ ਇੰਤਜ਼ਾਮ ਕੀਤਾ ਜਾ ਰਿਹਾ। ਨਾਲ ਹੀ ਸੁਪਰੀਮ ਕੋਰਟ ਨੇ ਇਹ ਫੈਸਲਾ ਕੀਤਾ ਵੀ ਜਿਹੜੀ ਇਹਨਾਂ ਦੀ ਇਹ ਜਿਹੜੀਆਂ ਵਰਕਰਾਂ ਤੇ ਹੈਲਪਰਾਂ ਨੂੰ ਇਹਨਾਂ ਨੂੰ ਗ੍ਰੈਚੁਇਟੀ ਦਿੱਤੀ ਜਾਵੇ। ਅਸੀਂ ਕਿੰਨੀ ਵਾਰੀ ਆਪਣੇ ਮੰਤਰੀ ਆਪਣੇ ਮੰਤਰੀ ਸਾਹਿਬ ਸੈਂਟਰ ਦੇ ਨੂੰ ਵੀ ਮੰਗ ਪੱਤਰ ਭੇਜੇ ਨੇ ਤੇ ਮੁੱਖ ਮੰਤਰੀ, ਪ੍ਰਧਾਨ ਮੰਤਰੀ ਨੂੰ ਭੇਜੇ ਨੇ, ਪਰ ਉਹਨਾਂ ਦਾ ਕੋਈ ਵੀ ਠੋਸ ਫੈਸਲਾ ਨਹੀਂ ਕੀਤਾ ਜਾ ਰਿਹਾ। ਤੇ ਨਾਲ ਹੀ ਜਿਹੜਾ ਸਾਡਾ ਮਾਨ ਭੱਤਾ ਹੈ, ਅੱਗੇ ਹਰ ਇੱਕ ਪੰਜ ਸਾਲਾਂ ਬਾਅਦ ਜਿਹੜਾ ਸਾਡਾ ਮਾਨ ਭੱਤਾ ਇਕੱਠਾ ਆਉਂਦਾ ਹੁੰਦਾ ਸੀਗਾ, ਦਿੰਦੇ ਤਾਂ ਸਾਨੂੰ ਮਹੀਨੇ ਮਹੀਨੇ ਬਾਅਦ ਹੈਗੇ ਸੀਗੇ, ਪਰ ਹੁਣ ਜਿਹੜੀ ਇਹਨਾਂ ਨੇ ਸਾਲ ਬਾਅਦ ਸਾਡਾ ਬਜਟ ਆਉਂਦਾ, ਉਹਦੇ ਵਿੱਚ ਸਾਡੀਆਂ ਵਰਕਰਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਚਾਰ ਚਾਰ ਮਹੀਨੇ ਸਾਨੂੰ ਸੈਂਟਰ ਦਾ ਜਿਹੜਾ ਮਾਨ ਭੱਤਾ ਨਹੀਂ ਮਿਲਿਆ। ਅਸੀਂ ਆਸ ਬਹੁਤ ਕੀਤੀ ਹੋਈ ਸੀਗੀ ਸ਼ਾਇਦ ਵੀ ਜਿਹੜੀ ਦੁਆਰਤੀ ਸਰਕਾਰ ਹੈ ਸਾਡਾ ਕੁਛ ਨਾ ਕੁਛ ਕਰੇਗੀ, ਪਰ ਕੋਈ ਵੀ ਸਾਡੇ ਮਾਨ ਭੱਤੇ 'ਚ ਵਾਧਾ ਨਹੀਂ ਕੀਤਾ। ਤੇ ਇਸ ਕਰਕੇ ਅਸੀਂ ਆਪਣੇ ਪ੍ਰਧਾਨ, ਆਪਣੀ ਜਿਹੜੀ ਮੰਤਰੀ ਆ ਸਾਡੀ ਸੈਂਟਰ ਵਾਲੀ, ਅਸੀਂ ਉਹਨਾਂ ਨੂੰ ਸੀਡੀਪੀ ਰਾਹੀਂ ਮੰਗ ਪੱਤਰ ਭੇਜ ਰਹੇ ਹਾਂ ਤੇ ਨਾਲ ਹੀ ਅਸੀਂ ਤੇਰਾਂ ਤਰੀਕ ਨੂੰ ਦਿੱਲੀ ਦੇ ਵਿੱਚ ਆਪਣਾ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਹਾਂ। ਸਾਡੀ ਜਿਹੜੀ ਇਹ ਆਲ ਇੰਡੀਆ ਦੀ ਕਾਲ ਹੈ, ਕਿਉਂਕਿ ਜਿਹੜੀ ਸੈਂਟਰ ਦੀ ਸਰਕਾਰ ਹੈ, ਮੋਦੀ ਸਰਕਾਰ ਹੈ, ਉਸਨੇ ਸਾਡੇ ਨਾਲ ਬਹੁਤ ਵਾਅਦੇ ਕੀਤੇ ਸੀਗੇ ਵੀ ਅਸੀਂ ਆਂਗਣਵਾੜੀ ਵਰਕਰਾਂ ਨੂੰ ਪੱਕਿਆ ਕਰਾਂਗੇ ਤੇ ਉਹਨਾਂ ਦੇ ਮਾਣ ਭੱਤੇ 'ਚ ਵਾਧਾ ਕਰਾਂਗੇ। ਇੰਨਾ ਚਿਰ ਹੋ ਗਿਆ, ਕੋਈ ਵੀ ਮਾਣ ਭੱਤੇ 'ਚ ਵਾਧਾ ਨਹੀਂ ਕੀਤਾ ਜਾ ਰਿਹਾ। ਨਾ ਹੀ ਸਾਡੀ ਆਂਗਣਵਾੜੀ ਵਰਕਰ ਨੂੰ ਕੋਈ ਗ੍ਰੇਡ ਦਿੱਤੇ ਜਾਂਦੇ ਆ, ਨਾ ਹੀ ਕੋਈ ਪੈਨਸ਼ਨ ਦਾ ਕੋਈ ਇੰਤਜ਼ਾਮ ਕੀਤਾ ਜਾ ਰਿਹਾ। ਨਾਲ ਹੀ ਸੁਪਰੀਮ ਕੋਰਟ ਨੇ ਇਹ ਫੈਸਲਾ ਕੀਤਾ ਵੀ ਜਿਹੜੀ ਇਹਨਾਂ ਦੀ ਇਹ ਜਿਹੜੀਆਂ ਵਰਕਰਾਂ ਤੇ ਹੈਲਪਰਾਂ ਨੂੰ ਇਹਨਾਂ ਨੂੰ ਗ੍ਰੈਚੁਇਟੀ ਦਿੱਤੀ ਜਾਵੇ। ਅਸੀਂ ਕਿੰਨੀ ਵਾਰੀ ਆਪਣੇ ਮੰਤਰੀ ਆਪਣੇ ਮੰਤਰੀ ਸਾਹਿਬ ਸੈਂਟਰ ਦੇ ਨੂੰ ਵੀ ਮੰਗ ਪੱਤਰ ਭੇਜੇ ਨੇ ਤੇ ਮੁੱਖ ਮੰਤਰੀ, ਪ੍ਰਧਾਨ ਮੰਤਰੀ ਨੂੰ ਭੇਜੇ ਨੇ, ਪਰ ਉਹਨਾਂ ਦਾ ਕੋਈ ਵੀ ਠੋਸ ਫੈਸਲਾ ਨਹੀਂ ਕੀਤਾ ਜਾ ਰਿਹਾ। ਤੇ ਨਾਲ ਹੀ ਜਿਹੜਾ ਸਾਡਾ ਮਾਨ ਭੱਤਾ ਹੈ, ਅੱਗੇ ਹਰ ਇੱਕ ਪੰਜ ਸਾਲਾਂ ਬਾਅਦ ਜਿਹੜਾ ਸਾਡਾ ਮਾਨ ਭੱਤਾ ਇਕੱਠਾ ਆਉਂਦਾ ਹੁੰਦਾ ਸੀਗਾ, ਦਿੰਦੇ ਤਾਂ ਸਾਨੂੰ ਮਹੀਨੇ ਮਹੀਨੇ ਬਾਅਦ ਹੈਗੇ ਸੀਗੇ, ਪਰ ਹੁਣ ਜਿਹੜੀ ਇਹਨਾਂ ਨੇ ਸਾਲ ਬਾਅਦ ਸਾਡਾ ਬਜਟ ਆਉਂਦਾ, ਉਹਦੇ ਵਿੱਚ ਸਾਡੀਆਂ ਵਰਕਰਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਚਾਰ ਚਾਰ ਮਹੀਨੇ ਸਾਨੂੰ ਸੈਂਟਰ ਦਾ ਜਿਹੜਾ ਮਾਨ ਭੱਤਾ ਨਹੀਂ ਮਿਲਿਆ। ਅਸੀਂ ਆਸ ਬਹੁਤ ਕੀਤੀ ਹੋਈ ਸੀਗੀ ਸ਼ਾਇਦ ਵੀ ਜਿਹੜੀ ਦੁਆਰਤੀ ਸਰਕਾਰ ਹੈ ਸਾਡਾ ਕੁਛ ਨਾ ਕੁਛ ਕਰੇਗੀ, ਪਰ ਕੋਈ ਵੀ ਸਾਡੇ ਮਾਨ ਭੱਤੇ 'ਚ ਵਾਧਾ ਨਹੀਂ ਕੀਤਾ। ਤੇ ਇਸ ਕਰਕੇ ਅਸੀਂ ਆਪਣੇ ਪ੍ਰਧਾਨ, ਆਪਣੀ ਜਿਹੜੀ ਮੰਤਰੀ ਆ ਸਾਡੀ ਸੈਂਟਰ ਵਾਲੀ, ਅਸੀਂ ਉਹਨਾਂ ਨੂੰ ਸੀਡੀਪੀ ਰਾਹੀਂ ਮੰਗ ਪੱਤਰ ਭੇਜ ਰਹੇ ਹਾਂ ਤੇ ਨਾਲ ਹੀ ਅਸੀਂ ਤੇਰਾਂ ਤਰੀਕ ਨੂੰ ਦਿੱਲੀ ਦੇ ਵਿੱਚ ਆਪਣਾ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਹਾਂ। ਸਾਡੀ ਜਿਹੜੀ ਇਹ ਆਲ ਇੰਡੀਆ ਦੀ ਕਾਲ ਹੈ, ਕਿਉਂਕਿ ਜਿਹੜੀ ਸੈਂਟਰ ਦੀ ਸਰਕਾਰ ਹੈ, ਮੋਦੀ ਸਰਕਾਰ ਹੈ, ਉਸਨੇ ਸਾਡੇ ਨਾਲ ਬਹੁਤ ਵਾਅਦੇ ਕੀਤੇ ਸੀਗੇ ਵੀ ਅਸੀਂ ਆਂਗਣਵਾੜੀ ਵਰਕਰਾਂ ਨੂੰ ਪੱਕਿਆ ਕਰਾਂਗੇ ਤੇ ਉਹਨਾਂ ਦੇ ਮਾਣ ਭੱਤੇ 'ਚ ਵਾਧਾ ਕਰਾਂਗੇ। ਇੰਨਾ ਚਿਰ ਹੋ ਗਿਆ, ਕੋਈ ਵੀ ਮਾਣ ਭੱਤੇ 'ਚ ਵਾਧਾ ਨਹੀਂ ਕੀਤਾ ਜਾ ਰਿਹਾ। ਨਾ ਹੀ ਸਾਡੀ ਆਂਗਣਵਾੜੀ ਵਰਕਰ ਨੂੰ ਕੋਈ ਗ੍ਰੇਡ ਦਿੱਤੇ ਜਾਂਦੇ ਆ, ਨਾ ਹੀ ਕੋਈ ਪੈਨਸ਼ਨ ਦਾ ਕੋਈ ਇੰਤਜ਼ਾਮ ਕੀਤਾ ਜਾ ਰਿਹਾ। ਨਾਲ ਹੀ ਸੁਪਰੀਮ ਕੋਰਟ ਨੇ ਇਹ ਫੈਸਲਾ ਕੀਤਾ ਵੀ ਜਿਹੜੀ ਇਹਨਾਂ ਦੀ ਇਹ ਜਿਹੜੀਆਂ ਅ, ਜਿਹੜੀਆਂ ਵਰਕਰਾਂ ਤੇ ਹੈਲਪਰਾਂ ਨੂੰ ਇਹਨਾਂ ਨੂੰ ਗ੍ਰੈਚੁਇਟੀ ਦਿੱਤੀ ਜਾਵੇ। ਅਸੀਂ ਕਿੰਨੀ ਵਾਰੀ ਆਪਣੇ ਮ- ਮੰਤਰੀ ਆਪਣੇ ਮੰਤਰੀ ਸਾਹਿਬ ਸੈਂਟਰ ਦੇ ਨੂੰ ਵੀ ਮੰਗ ਪੱਤਰ ਭੇਜੇ ਨੇ ਤੇ ਮੁੱਖ ਮੰਤਰੀ, ਪ੍ਰਧਾਨ ਮੰਤਰੀ ਨੂੰ ਭੇਜੇ ਨੇ, ਪਰ ਉਹਨਾਂ ਦਾ ਕੋਈ ਵੀ ਠੋਸ ਫੈਸਲਾ ਨਹੀਂ ਕੀਤਾ ਜਾ ਰਿਹਾ। ਤੇ ਨਾਲ ਹੀ ਜਿਹੜਾ ਸਾਡਾ ਮਾਨ ਭੱਤਾ ਹੈ, ਅੱਗੇ ਹਰ ਇੱਕ ਪੰਜ ਸਾਲਾਂ ਬਾਅਦ ਜਿਹੜਾ ਸਾਡਾ ਮਾਨ ਭੱਤਾ ਇਕੱਠਾ ਆਉਂਦਾ ਹੁੰਦਾ ਸੀਗਾ, ਦਿੰਦੇ ਤਾਂ ਸਾਨੂੰ ਮਹੀਨੇ ਮਹੀਨੇ ਬਾਅਦ ਹੈਗੇ ਸੀਗੇ, ਪਰ ਹੁਣ ਜਿਹੜੀ ਇਹਨਾਂ ਨੇ ਅਹ, ਅਹ, ਸਾਲ ਬਾਅਦ ਸਾਡਾ ਬਜਟ ਆਉਂਦਾ, ਉਹਦੇ ਵਿੱਚ ਸਾਡੀਆਂ ਵਰਕਰਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਚਾਰ ਚਾਰ ਮਹੀਨੇ ਸਾਨੂੰ ਸੈਂਟਰ ਦਾ ਜਿਹੜਾ ਮਾਨ ਭੱਤਾ ਨਹੀਂ ਮਿਲ ਰਿਹਾ। ਅਸੀਂ ਆਸ ਬਹੁਤ ਕੀਤੀ ਹੋਈ ਸੀਗੀ ਸ਼ਾਇਦ ਵੀ ਜਿਹੜੀ ਦੁਆਰਕੀ ਸਰਕਾਰ ਹੈ, ਇਹ ਸਾਡਾ ਕੁਛ ਨਾ ਕੁਛ ਕਰੇਗੀ, ਪਰ ਕੋ- ਕੋਈ ਵੀ ਸਾਡੇ ਮਾਨ ਭੱਤੇ 'ਚ ਵਾਧਾ ਨਹੀਂ ਕੀਤਾ। ਤੇ ਇਸ ਕਰਕੇ ਅਸੀਂ ਆਪਣੇ ਪ੍ਰਧਾਨ ਅਹ, ਆਪਣੀ ਜਿਹੜੀ ਮੰਤਰੀ ਆ ਸਾਡੀ ਸੈਂਟਰ ਵਾਲੀ, ਅਸੀਂ ਉਹਨਾਂ ਨੂੰ ਸੀਡੀਪੀ ਰਾਹੀਂ ਮੰਗ ਪੱਤਰ ਭੇਜ ਰਹੇ ਹਾਂ ਤੇ ਨਾਲ ਹੀ ਅਸੀਂ ਤੇਰਾਂ ਤਰੀਕ ਨੂੰ ਦਿੱਲੀ ਦੇ ਵਿੱਚ ਆਪਣਾ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਹਾਂ।